Manpreet Singh Ayali ਦਾ ਪਿਛਲੇ ਦਿਨੀ ਇੱਕ ਬਿਆਨ ਆਉਂਦਾ ਹੈ ਜਿਸ ਨੇ ਕਾਫੀ ਹਲਚਲ ਪੈਦਾ ਕਰ ਦਿੱਤੀ। ਬਿਆਨ ਇਹ ਸੀ ਕਿ ਉਹ ਚਾਹੁੰਦੇ, ਉਹਨਾਂ ਨੇ ਇਹ ਕਿਹਾ ਸੀ ਕਿ ਉਹ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ ਨੇ, ਉਹ ਤਾਂ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਹੈ। ਜਿਸ ਤੋਂ ਬਾਅਦ ਅਜਿਹਾ ਲੱਗ ਰਿਹਾ ਸੀ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਹੁਣ ਬਣਨ ਤੋਂ ਪਹਿਲਾਂ ਹੀ, ਇੱਕ ਪਾਰਟੀ ਪੂਰੀ ਫਾਰਮ ਹੋਣ ਤੋਂ ਪਹਿਲਾਂ ਹੀ ਖੇਰੂ ਖੇਰੂ ਹੋ ਗਈ ਹੈ। ਪਰ ਬਾਅਦ ਚੋਂ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਆ ਜਾਂਦਾ ਹੈ ਕਿ ਉਹਨਾਂ ਦੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਸੀ। ਪਰ ਕਿਤੇ ਨਾ ਕਿਤੇ ਸਵਾਲ ਵੀ ਉੱਠ ਗਏ ਸੀ ਕਿ ਹੋ ਸਕਦਾ ਕਿ ਮਨਪ੍ਰੀਤ ਸਿੰਘ ਅਯਾਲੀ ਹੁਣ ਬਾਦਲ ਧੜੇ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋਣ, ਕਿਉਂਕਿ ਗੱਲਾਂ ਇਹ ਵੀ ਚੱਲ ਰਹੀਆਂ ਸਨ ਕਿ manpreet ayali ਪ੍ਰਧਾਨਗੀ ਚਾਹੁੰਦੇ ਸੀ ਪਰ ਉਹਨਾਂ ਨੂੰ ਪ੍ਰਧਾਨਗੀ ਮਿਲੀ ਨਹੀਂ, ਇਸ ਕਰਕੇ ਉਹ ਨਾਰਾਜ਼ ਨੇ। ਅਕਸਰ ਮੀਟਿੰਗਾਂ ਹੁੰਦੀਆਂ ਸੀ ਜਾਂ ਫਿਰ ਕਿਤੇ ਵੀ ਇਕੱਠੇ ਹੁੰਦੇ ਸੀ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵਾਲੇ, ਤਾਂ ਮਨਪ੍ਰੀਤ ਸਿੰਘ ਅਯਾਲੀ ਉਹਨਾਂ 'ਚ ਨਜ਼ਰ ਨਹੀਂ ਆਉਂਦੇ ਸੀ। ਇਸੇ ਨੂੰ ਲੈ ਕੇ ਹੁਣ ਇੱਕ ਬਿਆਨ ਸਿਕੰਦਰ ਸਿੰਘ ਮਲੂਕਾ ਦਾ ਵੀ ਆਉਂਦਾ ਹੈ, ਜਿਸ ਤੋਂ ਬਾਅਦ ਅਜਿਹਾ ਲੱਗ ਰਿਹਾ ਕਿ ਹੁਣ ਮਨਪ੍ਰੀਤ ਸਿੰਘ ਅਯਾਲੀ ਦੇ ਉਹਨਾਂ ਸੁਪਨਿਆਂ ਦੇ ਉੱਤੇ ਪਾਣੀ ਫਿਰ ਚੁੱਕਾ ਹੈ। ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਤੋਂ ਵੀ ਅਜਿਹਾ ਹੀ ਜਾਪਦਾ ਸੀ ਕਿ ਉਹ ਚਾਹੁੰਦੇ ਨਹੀਂ ਨੇ ਕਿ ਮਨਪ੍ਰੀਤ ਸਿੰਘ ਅਯਾਲੀ ਵਾਪਸੀ ਕਰਨ, ਕਿਉਂਕਿ ਉਹਨਾਂ ਨੇ ਉਹਨਾਂ ਦੇ ਘਰ ਜਾ ਕੇ, ਯਾਨੀ ਕਿ ਉਹਨਾਂ ਦੇ ਆਪਣੇ ਹਲਕੇ ਦਾਖਾ ਦੇ ਵਿੱਚ ਜਾ ਕੇ ਉਹਨਾਂ ਨੂੰ ਗੱਦਾਰ ਕਹਿ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਗੱਦਾਰਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਦਰਵਾਜ਼ੇ ਜਿਹੜੇ ਨੇ ਉਹ ਬੰਦ ਨੇ। ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਨੇ, ਇਸੇ ਵਿਚਾਲੇ ਉਹ ਗੱਲ ਕਰਦੇ ਨੇ ਕਿ ਪ੍ਰਧਾਨ ਸਾਹਿਬ ਯਾਨੀ ਕਿ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਪ੍ਰਧਾਨ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਇਕਬਾਲ ਸਿੰਘ ਝੂੰਦਾ ਤੇ ਮਨਪ੍ਰੀਤ ਸਿੰਘ ਅਯਾਲੀ ਵਾਪਸ ਨਹੀਂ ਆ ਸਕਦੇ, ਬਾਕੀ ਲੀਡਰਾਂ ਨੂੰ ਵਾਪਸ ਲਿਆ ਜਾ ਸਕਦਾ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਖੁਦ ਚਾਹੁੰਦੇ ਨੇ ਕਿ ਅਯਾਲੀ ਤੇ ਝੂੰਦਾ ਜੋ ਨੇ ਉਹ ਬਾਦਲ ਧੜੇ 'ਚ ਨਾ ਆਉਣ, ਬਾਕੀ ਜੇਕਰ ਆਉਣਾ ਚਾਹੁੰਦੇ ਨੇ ਤੇ ਆ ਸਕਦੇ ਨੇ। ਹੁਣ ਇੱਥੋਂ ਇਹ ਵੀ ਸੰਕੇਤ ਉੱਠ ਰਹੇ ਨੇ ਕਿ ਕੀ ਅੰਦਰ ਖਾਤੇ ਇਹਨਾਂ ਦੀ ਇਕੱਠਤਾ ਦੀ ਗੱਲ ਚੱਲ ਰਹੀ ਹੈ, ਕੀ ਅੰਦਰ ਖਾਤੇ ਅਜਿਹੀ ਗੱਲ ਹੋ ਰਹੀ ਹੈ ਕਿ ਪੁਨਰ ਸੁਰਜੀਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਨੇ ਇਹ ਬਾਦਲ ਧੜੇ ਦੇ ਵਿੱਚ ਸ਼ਾਮਲ ਹੋਣ, ਅਜਿਹੀਆਂ ਗੱਲਾਂ ਹੋ ਰਹੀਆਂ ਨੇ। ਹਾਲਾਂਕਿ ਕੁਝ ਸਪਸ਼ਟ ਨਹੀਂ ਹੈ, ਸਿਰਫ ਉਹਨਾਂ ਤੋਂ ਆਪਾਂ ਕਿਆਸ ਰਾਈਆਂ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ, ਸਾਰੇ ਚਰਚਾਵਾਂ ਇੱਕ ਵੱਖਰੀ ਛਿੜੀ ਹੋਈ ਹੈ। ਪਰ ਮਨਪ੍ਰੀਤ ਸਿੰਘ ਅਯਾਲੀ ਜੋ ਪਿਛਲੇ ਦਿਨੀ ਮੈਨੂੰ ਲੱਗਦਾ ਕਿ ਸੁਪਨੇ ਦੇਖ ਰਹੇ ਸਨ, ਉਹਨਾਂ ਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਪੰਜਾਬ ਦੀ ਸਿਆਸਤ ਦੇ ਵਿੱਚ ਅਕਾਲੀ ਭਾਜਪਾ ਦੇ ਗੱਠਜੋੜ ਦੀਆਂ ਵੀ ਗੱਲਾਂ ਬਹੁਤ ਹੁੰਦੀਆਂ ਨੇ। ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਇਹ ਅਕਸਰ ਪੰਜਾਬ ਭਾਜਪਾ ਦੇ ਆਪਣੇ ਹੀ ਆਗੂਆਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ, ਇੰਟਰਵਿਊਜ਼ ਦੇ ਵਿੱਚ ਕਿਹਾ ਜਾਂਦਾ ਹੈ, ਉਹਨਾਂ ਦੀਆਂ ਪ੍ਰੈਸ ਵਾਰਤਾ ਦੇ ਵਿੱਚ ਉਹ ਗੱਲ ਕਹਿ ਦਿੰਦੇ ਨੇ ਕਿ ਜੇਕਰ ਇਹ ਦੋਵੇਂ ਪਾਰਟੀਆਂ ਪੰਜਾਬ 'ਚ ਆਉਣਾ ਚਾਹੁੰਦੀਆਂ ਨੇ ਤੇ ਗੱਠਜੋੜ ਹੋਣਾ ਬਹੁਤ ਜ਼ਰੂਰੀ ਹੈ। ਸਿਕੰਦਰ ਸਿੰਘ ਮਲੂਕਾ ਨੇ ਇਸ ਬਾਰੇ ਵੀ ਚਰਚਾ ਕੀਤੀ। ਉਹਨਾਂ ਨੇ ਕਿਹਾ ਕਿ ਤੁਸੀਂ ਚਾਹੇ ਭਾਜਪਾ ਦੇ ਕਿਸੇ ਆਗੂ ਨੂੰ ਇਕੱਲੇ ਬਿਠਾ ਕੇ ਪੁੱਛ ਲਓ, ਚਾਹੇ ਅਕਾਲੀ ਆਗੂ ਨੂੰ ਬਿਠਾ ਕੇ ਪੁੱਛ ਲਓ, ਸਾਰੇ ਇਹੀ ਕਹਿਣਗੇ ਕਿ ਭਲਾਈ ਇਸੇ ਦੇ ਵਿੱਚ ਹੈ ਕਿ ਗੱਠਜੋੜ ਕਰ ਲੈਣ। ਹਾਲਾਂਕਿ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ ਇਹ ਤਾਂ ਆਉਂਦੇ ਸਮੇਂ ਨੂੰ ਪਤਾ ਲੱਗੇਗਾ, ਪਰ ਚਰਚਾਵਾਂ ਜਿਹੜੀਆਂ ਨੇ ਉਹ ਵੱਖਰੀਆਂ ਵੱਖਰੀਆਂ ਅਕਾਲੀ ਦਲ ਨੂੰ ਲੈ ਕੇ ਜਿਹੜੀਆਂ ਨੇ ਉਹ ਚੱਲਦੀਆਂ ਹੀ ਰਹਿੰਦੀਆਂ ਨੇ।